ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਅੱਜ ਮੈਂ ਆਪਣੀਆਂ ਭੈਣਾਂ ਨੂੰ ਦਿਖਾਉਣ ਲੱਗੀ ਹਾਂ ਗੋਲ ਗਲਾ, ਬਿਲਕੁਲ ਸਿੰਪਲ ਗੋਲ ਗਲਾ। ਕਈਆਂ ਭੈਣਾਂ ਜਿਹੜੀਆਂ ਮੇਰੀਆਂ ਨਵੀਆਂ ਸੀਂਦੀਆਂ ਨੇ ਸੂਟ, ਕਿ ਉਹਨਾਂ ਨੂੰ ਸਿੰਪਲ ਗੋਲ ਗਲੇ ਵੀ ਲਾਉਣੇ ਔਖੇ ਲੱਗਦੇ ਨੇ, ਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਕਿਸ ਤਰੀਕੇ ਨਾਲ ਲਾਈਏ, ਕਿ ਪ੍ਰੈਸ ਨਾਲ ਚਪਕਾਈਏ ਜਾਂ ਕਿੱਦਾਂ ਵੀ। ਤੇ ਆਪਾਂ ਨੂੰ ਤੁਹਾਨੂੰ ਦੱਸਦੇ ਹਾਂ ਕਿ ਪ੍ਰੈਸ ਨਾਲ ਵੀ ਲੋੜ ਨਹੀਂ ਹੈਗੀ, ਆਪਾਂ ਗਲਾ ਕਿੱਦਾਂ ਅਟੈਚ ਕਰਕੇ ਤੇ ਆਪਾਂ ਸਿੰਪਲ ਗਲਾ ਆਪਾਂ ਗੋਲ ਕਿਸ ਤਰੀਕੇ ਨਾਲ ਆਪਾਂ ਬਹੁਤ ਆਸਾਨ ਤੇ ਸੌਖੇ ਤਰੀਕੇ ਨਾਲ ਆਪਾਂ ਲਾ ਸਕਦੇ ਹਾਂ। ਤੇ ਹੁਣ ਆਪਾਂ ਇਹ ਗਲਾ ਆਪਾਂ ਰੱਖਣਾ ਉਹਨਾਂ ਦਾ ਫੁੱਲ 7 ਇੰਚ, ਕਿ ਆਪਣੇ ਕੋਲ ਟੋਟਲ ਹੀ ਗਲਾ ਆਪਣਾ 7 ਤੇ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਉੱਪਰ ਰੱਖ ਲੈਣਾ ਸਿਲਾਈ ਜੋਗਾ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਨਾ ਆਪਾਂ ਰੱਖ ਲਿਆ ਤੇ ਆਪਾਂ ਇਦਾਂ ਅੱਧਾ ਅੱਧਾ ਇੰਚ ਆਪਾਂ ਜਿਹੜੀ ਸਿਲਾਈ 'ਚ ਦੇਣਾ, ਆਪਾਂ ਕੱਪੜਾ ਉੱਪਰ ਰੱਖ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸਿਲਾਈ ਲਾ ਲਾਂਗੇ। ਪਹਿਲਾਂ ਬਿਲਕੁਲ ਨਾਲ ਨਾਲ ਇੱਕ ਪੈਰ ਪੈਰ ਦੀ ਸਿਲਾਈ ਦੇ ਨਾਲ ਨਾਲ ਸਿਲਾਈ ਲਗਾ ਲਾਂਗੇ। ਇਸ ਤਰੀਕੇ ਨਾਲ ਤੁਸੀਂ ਧਿਆਨ ਨਾਲ ਦੇਖਣਾ। ਫਿਰ ਇਦਾਂ ਸਿਲਾਈ ਲਗਾ ਕੇ ਫਿਰ ਨਾਲ ਦੀ ਨਾਲ ਆਪਾਂ ਦੂਸਰੀ ਸਾਈਡ ਤੋਂ ਕੱਪੜੇ ਨੂੰ ਫੋਲਡਿੰਗ ਕਰਾਂਗੇ। ਇਸ ਤਰੀਕੇ ਨਾਲ ਜਿਹੜਾ ਆਪਣਾ ਆ ਫਾਲਤੂ ਕੱਪੜਾ ਹੈ, ਆਪਾਂ ਬਿਲਕੁਲ ਸਿਲਾਈ ਦੇ ਨਾਲ ਨਾਲ ਇਹਦੀ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ। ਇਸ ਤਰੀਕੇ ਨਾਲ ਫਿਰ ਇਦਾਂ ਇਹਨੂੰ ਇਸ ਤਰ੍ਹਾਂ ਦੋਨਾਂ ਨੂੰ ਆਪਸ ਚ ਮਿਲਾ ਕੇ, ਤੇ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ, ਇਸ ਤਰ੍ਹਾਂ ਮਸ਼ੀਨ ਦੇ ਨੀਚੇ ਰੱਖ ਲੈਣਾ ਤੇ ਫਿਰ ਇਸ ਤਰ੍ਹਾਂ ਇਹਨਾਂ ਦੀ ਇਹਦੀ ਭਾਣ ਬਣਾ ਲੈਣੀ ਹੈ ਇਸ ਤਰੀਕੇ ਨਾਲ।
ਕਈ ਕੱਪੜੇ ਦੀ ਭਾਣ ਆਪਣੀ ਬਣਦੀ ਨਹੀਂ ਛੇਤੀ, ਫਿਰ ਉਹ ਤੁਸੀਂ ਚੋਕ ਦੇ ਨਾਲ ਨਿਸ਼ਾਨੀ ਲਗਾ ਸਕਦੇ ਹੋ। ਇਸ ਤਰ੍ਹਾਂ ਆਪਾਂ ਕੱਟ ਲਗਾ ਲੈਣਾ, ਠੀਕ ਹੈ। ਜਿਹੜਾ ਵੀ ਕੱਪੜਾ ਵੱਧ ਘੱਟ ਥੋੜ੍ਹਾ ਜਿਹਾ, ਉਹਨੂੰ ਤੁਸੀਂ ਕੱਟ ਲਿਓ। ਇਸ ਤਰੀਕੇ ਨਾਲ ਆਪਣੀ ਭਾਣ ਬਣ ਗਈ। ਤੇ ਫਿਰ ਆਪਾਂ ਸ਼ਰਟ ਦਾ ਫਰੰਟ ਪਾਸਾ ਲੈ ਕੇ ਉਹਨੂੰ ਇਸ ਤਰ੍ਹਾਂ ਉਹਦੀ ਭਾਣ ਬਣਾ ਲੈਣੀ ਹੈ। ਇਸ ਤਰ੍ਹਾਂ ਆਪਸ 'ਚ ਦੋਨਾਂ ਨੂੰ ਮਿਲਾ ਕੇ ਇਹ ਇਸ ਤਰੀਕੇ ਦੇ ਨਾਲ ਇੱਦਾਂ ਵਿੱਚ ਰੱਖ ਕੇ ਤੇ ਇਸ ਤਰੀਕੇ ਦੇ ਨਾਲ ਆਪਾਂ ਉਹਦੀ ਭਾਣ ਬਣਾ ਲਾਂਗੇ। 7, 7.5 ਤੱਕ ਇਸ ਤਰ੍ਹਾਂ ਆਪਾਂ ਉਹਦੀ ਭਾਣ ਬਣਾ ਲਾਂਗੇ। ਫਿਰ ਇਹਦਾ ਇੱਦਾਂ ਕੱਟ ਲਗਾ ਕੇ ਤੇ ਇਸ ਤਰ੍ਹਾਂ ਰੱਖ ਕੇ ਤੇ ਫਿਰ ਗਲੇ ਨੂੰ ਆਪਾਂ ਸਿੱਧੇ ਨਾਲ ਸਿੱਧਾ ਮਿਲਾ ਲੈਣਾ ਇਸ ਤਰ੍ਹਾਂ। ਇਹ ਇਸ ਤਰੀਕੇ ਨਾਲ ਕੱਟ ਦੇ ਨਾਲ ਕੱਟ ਮਿਲਾ ਕੇ ਆਪਾਂ ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲਵਾਂਗੇ। ਇੱਦਾਂ ਇੱਕ ਸਿਲਾਈ ਸੈਂਟਰ ਦੇ ਵਿੱਚ ਆਪਾਂ ਭਾਣ ਦੇ ਨਾਲ ਭਾਣ, ਇਸ ਤਰ੍ਹਾਂ ਭਾਣ ਦੇ ਨਾਲ ਭਾਣ ਮਿਲਾ ਕੇ ਇਹ ਇਸ ਤਰੀਕੇ ਨਾਲ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਾਵਾਂਗੇ। ਇਹ ਬੁਕਰਮ ਦੇ ਉੱਪਰ ਆਪਾਂ ਸਿਲਾਈ, ਗਲੇ ਦੇ ਉੱਪਰ ਨਹੀਂ, ਸਿਲਾਈ ਕੱਪੜੇ ਕੱਪੜੇ ਤੇ ਰੱਖਣੀ ਹੈ ਇਸ ਤਰੀਕੇ ਨਾਲ। ਤੁਸੀਂ ਇੱਥੋਂ ਇੱਦਾਂ ਵੀ ਜਾ ਸਕਦੇ ਹੋ ਤੇ ਆਪਾਂ ਧਾਗਾ ਕੱਟ ਕੇ ਆਪਾਂ ਇੱਕ ਸਾਈਡ ਤੋਂ ਚਾਰ ਚੁਫੇਰੇ ਵੀ ਜਾ ਸਕਦੇ ਹਾਂ ਇਸ ਤਰੀਕੇ ਨਾਲ, ਬਿਲਕੁਲ ਨਾਲ ਦੇ ਨਾਲ। ਇਹ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਕੱਪੜੇ ਤੇ, ਬੁਕਰਮ ਦੇ ਉੱਪਰ ਸਿਲਾਈ ਨਹੀਂ ਲਗਾਣੀ। ਜਿੱਥੇ ਗੋਲਾਈ ਆਣੀ, ਥੋੜ੍ਹਾ ਜਿਹਾ ਇਸ ਤਰ੍ਹਾਂ ਕੱਪੜੇ ਨੂੰ ਸੈੱਟ ਕਰਕੇ ਤੇ ਆਪਾਂ ਗਲੇ ਨੂੰ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਨਾਲ ਸਿਲਾਈ ਜਾਵਾਂਗੇ। ਤੁਸੀਂ ਡਬਲ ਸਿਲਾਈ ਵੀ ਲਗਾ ਸਕਦੇ ਹੋ ਤੇ ਸਿੰਗਲ ਵੀ, ਪਰ ਮੈਂ ਨਾ ਹਮੇਸ਼ਾ ਮੇਰੀ ਆਦਤ ਹੈ, ਮੈਂ ਗੋਲ ਗਲੇ ਤੇ ਨਾ, ਸਿੰਪਲ ਗੋਲ ਗਲੇ ਤੇ ਡਬਲ ਸਿਲਾਈ ਲਗਾ ਲੈਂਦੀ ਹਾਂ। ਕਈ ਵਾਰਾਂ ਧਾਗੇ ਨੂੰ ਖਿੱਚ ਪੈ ਜਾਂਦੀ ਹੈ ਤੇ ਗਲਾ ਉਧੜੇ ਨਾ।
ਇਸ ਤਰੀਕੇ ਨਾਲ ਜੀ। ਇਸ ਤਰ੍ਹਾਂ ਅੱਧੇ ਅੱਧੇ ਇੰਚ ਦੀ ਕੱਪੜਾ ਰੱਖ ਕੇ ਆਪਾਂ ਕਟਿੰਗ ਕਰ ਲਵਾਂਗੇ। ਇਸ ਤਰੀਕੇ ਨਾਲ। ਜ਼ਿਆਦਾ ਕੱਟ ਆਪਾਂ ਨੂੰ ਗਲਾਈ ਤੇ ਲਾਉਣ ਦੀ ਵੀ ਜ਼ਰੂਰਤ ਪੈਂਦੀ ਹੈ। ਇੱਥੇ ਵੀ ਚੱਲ ਆਪਾਂ ਲਾ ਲੈਂਦੇ, ਪਰ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ ਜਿੰਨੀ ਆਪਣਾ ਜਿੱਥੇ ਆਪਣੀ ਗਲੇ ਦੀ ਗਲਾਈ ਏ ਉੱਥੇ ਕੱਟ ਆਪਾਂ ਬਿਲਕੁਲ ਸਿਲਾਈ ਤੋਂ ਥੋੜ੍ਹਾ ਜਿਹਾ ਕੱਪੜਾ ਛੱਡਣਾ, ਇੱਦਾਂ ਨਾਲ ਨਾਲ ਆਪਾਂ ਕੱਟ ਲਾਵਾਂਗੇ। ਫਿਰ ਆਪਣਾ ਬਹੁਤ ਵਧੀਆ ਹੀ ਚੰਗੇ ਤਰੀਕੇ ਦੇ ਨਾਲ ਨਾ ਫਿਨਿਸ਼ਿੰਗ ਨਾਲ ਫੋਲਡ ਹੋ ਜਾਂਦਾ ਹੈ। ਇਸ ਤਰੀਕੇ ਨਾਲ ਬਾਅਦ 'ਚ ਆਪਾਂ ਇਹਨੂੰ ਕੱਚਾ ਕਰ ਲਵਾਂਗੇ। ਗਲੇ ਤੇ ਬਖੀਏ ਨੂੰ ਆਪਾਂ ਵੱਡਾ ਕਰਕੇ ਇਹਨੂੰ ਕੱਚਾ ਕਰ ਲਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਕੱਚਾ ਕਰਕੇ ਤੇ ਸਿੰਪਲ ਗੋਲ ਗਲਾ ਆਪਾਂ ਲਗਾ ਸਕਦੇ ਹਾਂ। ਇਸ ਤਰੀਕੇ ਨਾਲ ਵਧੀਆ ਹੀ ਸਫਾਈ ਹੁੰਦੀ ਹੈ। ਤੇ ਬਾਅਦ ਚ ਆਪਾਂ ਕਰ ਲਾਂਗੇ ਤਰਪਾਈ ਤੇ ਕੱਚੇ ਨੂੰ ਆਪਾਂ ਉਧੇੜ ਦੇਵਾਂਗੇ। ਤੇ ਇਸ ਤਰੀਕੇ ਨਾਲ ਮੇਰੀਆਂ ਭੈਣਾਂ ਨੂੰ ਗਲਾ ਲਾਉਣ ਦੀ ਬਹੁਤ ਆਸਾਨੀ ਹੋ ਜਾਏਗੀ। ਤੁਸੀਂ ਵੀਡੀਓ ਦੇਖਿਓ ਤੇ ਗਲਾ ਉਸ ਤਰੀਕੇ ਨਾਲ ਲਾ ਸਕਦੇ ਹੋ। ਤੇ ਜੇਕਰ ਮੇਰੀ ਤੁਹਾਨੂੰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨਾ ਜੀ। Thank you ਜੀ।